ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਵਲੋਗ ਦੀ ਸਟਾਰਟਿੰਗ ਹੋ ਚੁੱਕੀ ਆ ਜਾਮ ਤੋਂ। ਸਵੇਰੇ ਸਵੇਰੇ ਮੈਂ ਚੱਲਿਆ ਸੀ Rishikesh ਮਾਰਕੀਟ ਘੁੰਮਣ ਲਈ। ਆਪਣੀ ਹੈਗੀ ਹੈ ਸ਼ਾਮ ਦੀ ਵਾਪਸੀ ਕਿਉਂਕਿ। ਲੈ ਵੀ ਸਾਡੇ ਆਂਦੇ ਹੀ ਫਾਟਕ ਖੁੱਲ ਗਏ, ਦੇਖੋ ਰੋਹਬ ਮੰਨਦੇ ਹੋ ਫਿਰ। ਬੈਠੇ ਬਾਈ ਆਟੋ ਦੇ ਵਿੱਚ, ਬਸ ਪਹੁੰਚਣ ਵਾਲੇ 10 ਮਿੰਟ ਤੱਕ ਮਾਰਕੀਟ। ਘਰੋਂ ਨਿਕਲ ਕੇ ਹੋ ਗਏ ਆ 15 ਮਿੰਟ, ਕਣ ਮਿਣ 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 ਸ਼ੁਰੂ ਫੇਰ ਹੋ ਗਈ ਮੀਂਹ ਦਾ। ਝੜੀ ਓ ਲੱਗੀ ਪਈ ਆ, ਪੂਰਾ ਰਾਤ ਦਾ ਮੀਂਹ ਆਇਆ, ਫੇਰ ਵੀ ਦੇਖ ਲਓ। ਹੁਣ ਲੱਗਦਾ ਇਹ ਐਤਕੀ ਮੀਂਹ ਪੈਣ ਲੱਗ ਗਿਆ। ਬਸ ਆਪਾਂ ਹੀ ਪਹੁੰਚਣ ਵਾਲੇ ਆ, ਭਿੱਜ ਕੇ ਘਰੇ ਜਾਵਾਂਗੇ ਅੱਜ ਆਪਾਂ। ਅਸੀਂ ਪਹੁੰਚ ਗਏ ਬਾਈ ਮਾਰਕੀਟ। ਉਹ ਸਾਹਮਣੇ ਆ ਗਿਆ ਤ੍ਰਿਵੇਣੀ ਘਾਟ ਦਾ ਗੇਟ। ਬਸ ਪਹੁੰਚ ਗਏ। ਇੱਥੋਂ ਲੈਨੇ ਆਪਾਂ ਦੂਜਾ ਆਟੋ ਗੁਰਦੁਆਰੇ ਜਾਣ ਲਈ। ਫਿਰ ਆਪਾਂ ਚੱਲੇ ਇੱਕ ਵਾਰੀ ਗੁਰਦੁਆਰੇ, ਕਿਉਂਕਿ ਆਪਣੀ ਸ਼ਾਮ ਦੀ ਹੈਗੀ ਆ ਟ੍ਰੇਨ, ਫਿਰ ਤਾਂ ਕਿੱਥੇ ਆਇਆ ਜਾਣਾ ਬਾਰ-ਬਾਰ। ਹੁਣੀ ਮੈਂ ਕਿਹਾ ਘੁੰਮ ਲਈਏ ਜਿੰਨਾ ਘੁੰਮ ਸਕਦੇ ਆ। ਮੀਂਹ ਥੋੜਾ ਥੋੜਾ ਪੈ ਰਿਹਾ ਵਾ, ਕਣੀਆਂ ਕਣੀਆਂ ਤੇ, ਪਰ ਗਿੱਲੇ ਨਹੀਂ ਹੋ ਸਕਦੇ। ਚਲੋ ਵਧੀਆ ਗੱਲ ਹੈ ਯਾਰ। ਛਤਰੀ ਵੀ ਮੈਂ ਘਰੇ ਭੁੱਲ ਆਇਆ, ਨਹੀਂ ਤਾਂ ਮੈਂ ਲੈ ਆਂਦਾ। ਰਸ਼ ਬੜਾ ਲੱਗਦਾ ਜੀ ਉਰੇ, ਦੇਖੋ ਤੁਸੀਂ ਚੈੱਕ ਕਰੋ, ਇੰਨੇ ਆਟੋ ਆ ਨਾ, ਕਹਿਣ ਦੀ ਗੱਲ ਨਹੀਂ। ਇੱਕ ਤਾਂ ਸਮਾਨ ਇੱਥੇ ਬੜੇ ਮਹਿੰਗੇ, ਇੱਕ ਆਟੋ ਇੰਨੇ ਰਸ਼ ਲਾਉਂਦੇ ਆ, ਕਹਿਣ ਦੀ ਗੱਲ ਨਹੀਂ। ਦੇਖੋ ਕਿੰਨੀ ਭੀੜ ਆ। ਆਹ ਗੇਟ ਆ ਜੀ ਤ੍ਰਿਵੇਣੀ ਘਾਟ ਦਾ, ਇੱਧਰੋਂ ਸਿੱਧਾ ਚੱਲ ਜਾਂਦਾ ਹੈ ਘਾਟ ਤੇ, ਤੁਸੀਂ ਜਾ ਸਕਦੇ ਹੋ। ਹੁਣੇ ਮੈਂ ਜਾਊਂਗਾ ਥੋੜੀ ਦੇਰ ਬਾਅਦ, ਦੇਖਿਓ ਕੱਲ। ਬਾਈ ਜਵਾਕਾਂ ਲਈ ਲੈ ਲਏ ਆਪਾਂ ਟੋਏ, ਤਿੰਨ ਚਾਰ ਲਏ ਨੇ। ਦੇਖੋ ਕਿਹੜੇ ਪਸੰਦ ਆਉਂਦੇ ਉਹਨਾਂ ਨੂੰ, ਕਿਹੜੇ ਨਹੀਂ ਆਉਂਦੇ ਪਸੰਦ। ਇੱਥੇ ਤਾਂ ਵਾਧੂ ਆਈਟਮਾਂ ਨੇ, ਪਤਾ ਨਹੀਂ ਲੱਗਦਾ ਕਿਹੜੀ ਲਈਏ ਕਿਹੜੀ ਛੱਡੀਏ। ਬੋਗੇ ਲਈ ਆਪਾਂ ਲਈ ਆ, ਇੱਥੇ ਪਈ ਸੀ ਗੱਡੀ ਉਹ ਵਾਲੀ, ਤੇ ਦੋ ਲਈਆਂ ਨੇ ਆਪਾਂ ਡੋਲ। ਲੈ ਕੇ ਚੱਲਦੇ ਆ ਆਪਾਂ ਬਸ। ਬਾਈ ਸ਼ੋਪਿੰਗ ਹੋ ਗਈ ਆਪਾਂ ਡਨ, ਲੈ ਲਿਆ ਦੋ ਗੁੱਡੀਆਂ ਉਹਨਾਂ ਲਈ ਤੇ ਇੱਕ ਲਿਆ। ਠੀਕ ਹੈ ਬਾਈ ਜੀ, ਲੈ ਲਿਆ ਬਾਈ ਆਪਾਂ ਸਮਾਨ, ਹੁਣ ਚੱਲਦੇ ਆਪਾਂ ਘਰਾਂ ਨੂੰ। ਟਾਈਮ ਹੋ ਗਿਆ 2 ਵੱਜਣ ਵਾਲੇ ਆ ਦਿਨ ਦੇ। ਤੇ ਅੱਜ ਮੀਂਹ ਕਰਕੇ ਬਾਜ਼ਾਰ ਦੇ ਵਿੱਚ ਰਸ਼ ਵੀ ਘੱਟ ਆ, ਤੁਸੀਂ ਦੇਖੋ। ਨਹੀਂ ਤਾਂ ਜਦੋਂ ਉਦਣ ਆਏ ਸੀ, ਉਦਣ ਰਸ਼ ਵੀ ਬਹੁਤ ਜ਼ਿਆਦਾ ਸੀਗਾ, ਸਮਾਨ ਲੈਣ ਨੂੰ ਦਿਲ ਹੀ ਨਹੀਂ ਕੀਤਾ। ਮੈਂ ਕਿਹਾ ਚਲੋ ਅੱਜ ਲੈ ਲਿਆ ਆਪਾਂ, ਪਰ ਚੱਲੀਏ ਹੁਣ। ਉਦਣ ਕਾਜਲ ਉਹਨਾਂ ਨੇ ਆਹ ਵਾਲੀ ਦੁਕਾਨ ਤੋਂ ਸਮਾਨ ਲਿਆ ਸੀਗਾ।
ਆਹ ਦੇਖੋ, ਲੋਕ ਤਾਂ ਛਤਰੀਆਂ ਲੈ ਕੇ ਰੱਬ ਨੂੰ ਡਰਾ ਹੀ ਦਿੰਦੇ ਆ ਪਹਿਲਾਂ ਪਹਿਲਾਂ। ਬਸ ਬਾਜ਼ਾਰ ਚ ਆਓ ਤਾਂ ਸਮਾਨ ਲੈਣ ਦਾ ਮਨ ਆਪੋ ਆਪ ਹੀ ਕਰ ਜਾਂਦਾ ਹੈ। ਸੋਚ ਰਿਹਾ ਸੀ ਪਿਛਲੀ ਵਾਰ ਲੈ ਲਾਂ ਸ਼ਰਟ, ਹੁਣ ਘੁੰਮਣਾ ਹੀ ਨਹੀਂਗਾ। ਸਾਵਣ ਆ ਗਿਆ ਯਾਰ, ਮੀਂਹ ਨਾ ਹੁੰਦੇ ਫਿਰ ਤਾਂ ਦੋ ਦਿਨ ਹੋਰ ਸਾਨੂੰ ਸੀਗੇ ਘੁੰਮਣ ਨੂੰ, ਫਿਰ ਘੁੰਮ ਵੀ ਲੈਂਦੇ। ਅਜੇ ਆਪਾਂ ਹੁਣ ਨਹੀਂ ਘੁੰਮਣਾ ਹੈਗਾ, ਦੇਖਦੇ ਹਾਂ। ਅਗਲੀ ਵਾਰ ਜਦੋਂ ਆਵਾਂਗੇ ਫੇਰ ਘੁੰਮਦੇ ਹਾਂ ਆਪਾਂ। ਅਗਲੀ ਵਾਰੀ 2-3 ਦਿਨ ਕੱਢ ਕੇ ਫੇਰ ਆਉਣਾ ਪੈਣਾ ਵਾ ਸਾਨੂੰ। ਰੱਖੜੀ ਤੇ ਦੇਖਦੇ ਹਾਂ ਅਗਸਤ ਦੇ ਮਹੀਨੇ 'ਚ, ਫੇਰ ਜਾਵਾਂਗੇ ਕੈਂਪਟੀ ਫਾਲ ਵੀ, ਦੇਹਰਾਦੂਨ ਸਾਰਾ ਘੁੰਮਾਂਗੇ। ਐਤਕੀ ਤਾਂ ਘੁੰਮਿਆ ਨਹੀਂ ਗਿਆ। ਦੇਹਰਾਦੂਨ ਜਾਣਾ ਸੀਗਾ ਪਰ ਮੀਂਹ ਕਰਕੇ ਘੁੰਮਿਆ ਨਹੀਂ ਗਿਆ ਉੱਥੇ। ਇੱਥੋਂ ਮੈਂ ਲਈਆਂ ਸੀ ਚੱਪਲਾਂ ਤੇ ਉਹਦੇ ਕਰਕੇ ਪੈਰ ਬਚੇ ਰਹੇ, ਨਹੀਂ ਤਾਂ ਪੈਰ ਤਾਂ ਸੁੱਜ ਗਏ ਸੀਗੇ ਬੂਟ ਪਾ ਪਾ ਕੇ, ਨਹੁੰ ਦੁਖਣ ਲੱਗ ਗਏ ਸੀ ਕਿਉਂਕਿ। ਬਾਈ, ਅੱਜ ਦਾ ਵਲੋਗ ਇੰਨਾ ਹੀ ਬਸ। ਆਹ ਗੇਟ ਪਾਰ ਕਰਕੇ ਆਪਾਂ ਲੈ ਲੈਣਾ ਆਟੋ। ਆਟੋ ਲੈਣ ਤੋਂ ਬਾਅਦ ਫਿਰ ਤਾਂ ਆਪਾਂ ਜਾਵਾਂਗੇ ਘਰੇ, ਨਹਾਵਾਂਗੇ। ਰਾਤ ਦੀ ਹੈਗੀ ਆ ਟ੍ਰੇਨ, ਸ਼ਾਮ ਨੂੰ ਨਿਕਲਾਂਗੇ ਅਸੀਂ 3-4 ਵਜੇ, ਬਹਿ ਜਾਵਾਂਗੇ 2 ਘੰਟੇ ਉੱਥੇ ਹੀ। ਪਤਾ ਨਹੀਂ ਲੱਗਦਾ ਕਿਹੜੇ ਪਲੇਟਫਾਰਮ ਤੇ ਆਣੀ ਆ ਪਹਿਲਾਂ। 1 ਤੇ 2 ਤੇ ਦੱਸ ਰਿਹਾ ਵਾ ਗੂਗਲ ਤੇ, ਪਰ ਕਦੇ ਕਦੇ ਲੇਟ ਵੀ ਹੋ ਜਾਂਦਾ ਹੁੰਦਾ ਏ। ਬਸ ਪਹੁੰਚ ਗਏ ਆਪਾਂ, ਇੱਥੇ ਲੈਨੇ ਆ ਆਟੋ, ਤੁਹਾਨੂੰ ਦਿਖਾਉਂਦੇ ਆ ਆਟੋ 'ਚ। ਆਟੋ ਬੜੇ ਭਜਾਉਂਦੇ ਆ ਬਾਈ ਇਹ। ਆਹ ਕੱਪੜੇ ਕੁਪੜੇ ਵਾਧੂ ਲੈ ਸਕਦੇ ਹੋ ਤੁਸੀਂ, ਪਰ ਮਹਿੰਗੇ ਬੜੇ ਨੇ। ਆਟੋ ਦਾ ਵੇਟ ਕਰਦਾ ਹੋਇਆ ਆ ਸਾਹਮਣੇ ਪੰਜਾਬ ਸਿੰਘ ਖੇਤਰ ਕਾਲਜ, Rishikesh, ਦੇਹਰਾਦੂਨ, ਉੱਤਰਾਖੰਡ। ਆਟੋ ਵੀ ਇੱਥੇ ਸਟਰਗਲ ਨਾਲ ਮਿਲਦਾ ਯਾਰ। ਜਾਂਦੇ ਤਾਂ ਬਥੇਰੇ ਆ, ਪਰ ਰੁਕਦੇ ਬਹੁਤ ਘੱਟ ਐ। ਪੰਜਾਬੀ 'ਚ ਬੋਲੋ ਫਿਰ ਤਾਂ ਰੇਟ ਲਾਉਂਦੇ ਆ ਦੁੱਗਣਾ, ਹਿੰਦੀ ਹੁੰਦੀ ਬੋਲੋ ਫਿਰ ਥੋੜ੍ਹਾ ਜਿਹਾ ਜਾਇਜ਼ ਜਾਇਜ਼ ਖਿੱਚ ਦਿੰਦੇ ਆ ਕੰਮ। ਫਾਈਨਲੀ 200 ਸਾਲ ਬਾਅਦ ਆਪਾਂ ਨੂੰ ਟੈਂਪੂ ਮਿਲ ਗਿਆ। ਚੱਲੀਏ ਹੁਣ ਆਪਾਂ ਆਪਣੇ ਡੈਸਟੀਨੇਸ਼ਨ ਵੱਲ। ਲੈ ਵੀ, ਇੱਦਾਂ ਸਟਾਰਟ ਹੁੰਦਾ ਆਟੋ, ਦੇਖ ਲਓ ਤੁਸੀਂ। ਆ ਗਿਆ ਸਟਾਰਟ, ਆ ਪਾਇਆ ਗੇਅਰ। ਚੱਲ ਵੀ, ਪਾਵਰ ਸਟੀਅਰਿੰਗ ਦੇਖੋ ਇਹਦਾ। ਨਜ਼ਾਰੇ ਪੂਰੇ। ਮੀਂਹ ਵੀ ਆ ਗਿਆ ਸੀ, ਵਧੀਆ ਮੈਂ ਪਹਿਲਾਂ ਹੀ ਨਿਕਲ ਗਿਆ, ਨਹੀਂ ਤਾਂ ਐਵੇਂ ਫਸ ਜਾਂਦਾ ਬਾਅਦ ਚ ਜਾ ਕੇ। ਅਬੇ ਆਹ ਆਟੋ ਸਹੀ ਆ ਆਪਣੇ ਨਾਲੋਂ ਤਾਂ, ਸਵਾਰੀਆਂ ਵੀ ਜ਼ਿਆਦਾ ਬਹਿ ਜਾਂਦੀਆਂ ਨੇ ਤੇ ਉੱਦਾਂ ਵੀ। ਬਾਈ, ਆਟੋ ਤੋਂ ਉਤਰ ਕੇ ਹੋ ਗਏ ਸੀ ਪੈਦਲ ਪੈਦਲ ਹੀ। ਆਹ ਦੇਖੋ ਜੀ, ਇੱਥੇ ਪੇੜਾਂ ਦੀ ਬਣਤਰ ਦੇਖੋ ਤੁਸੀਂ। ਆਪਣੇ ਪੇੜ ਸਿੱਧੇ ਸਿੱਧੇ ਜਿਹੇ ਦਿਖਦੇ ਹੁੰਦੇ ਆ। ਆਹ ਹੈਗੇ ਆ ਪਰ ਬਾਹਰਲੀ ਸਾਈਡ ਤੇ, ਅੰਦਰਲੀ ਸਾਈਡ ਤੇ ਦੇਖੋ ਤੁਸੀਂ, ਆਹ ਦੇਖੋ, ਐ ਝੁੰਡ ਜਿਹਾ ਬਣਿਆ ਪਿਆ। ਰਾਤ ਨੂੰ ਚਿੱਟੀਆਂ ਚੁੰਨੀਆਂ ਪਾ ਦੇ ਬੰਦਾ, ਡਰ ਜਾਵੇ ਕੋਈ ਵੀ। ਇਹ ਸੋਹਣੇ ਲੱਗਦੇ ਆ। ਬਾਈ, ਸਮਾਨ ਲੈ ਕੇ ਆਪੇ ਪਹੁੰਚ ਗਏ ਆਪਾਂ ਘਰੇ। ਜੇ ਇੱਥੇ ਤੱਕ ਦਾ ਵਲੋਗ ਤੁਹਾਨੂੰ ਵਧੀਆ ਲੱਗਿਆ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਤੇ ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਮਿਲਾਂਗੇ ਅਸੀਂ ਟ੍ਰੇਨ 'ਚ। Okay, bye bye.